ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ ਤੇ 855 ਘੈਂਟ ਘੈਂਟ ਟਰੈਕਟਰ ਅੱਜ ਤੁਹਾਨੂੰ ਦਿਖਾਉਂਦੇ ਆ। ਤੇ ਹਰ ਬੁੱਧਵਾਰ ਮੇਲਾ ਲੱਗਦਾ ਤਲਵੰਡੀ ਸਾਬੋ ਟਰੈਕਟਰਾਂ ਦਾ। ਸਾਰੇ ਪੰਜਾਬ ਦੇ ਨਾਲੋਂ ਭਾਰੀ ਮੰਡੀ ਲੱਗਦੀ ਆ ਤਲਵੰਡੀ ਸਾਬੋ। ਤੇ ਸਰਮੇ ਹੋਰਾਂ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਬਾਈ ਦੇ ਹੋਣਗੇ ਟਰੈਕਟਰ ਤੇ ਘੈਂਟ ਘੈਂਟ ਟਰੈਕਟਰ 855, ਸੋਹਣੇ ਸੋਹਣੇ ਟਰੈਕਟਰ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ, ਕਿਵੇਂ ਭੁੱਲਰ?
ਠੀਕ ਹੈ ਜੀ, ਤੂੰ ਸੁਣਾ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਅੱਜ ਬੁੱਧਵਾਰ ਮੰਡੀ ਲੱਗੀ ਹੈ ਬਾਈ ਤਲਵੰਡੀ ਸਾਬੋ, 4 ਤਰੀਕ ਆ, 12 ਮਹੀਨਾ 2024।
ਹਾਂਜੀ।
ਅੱਜ ਆਪਾਂ ਬਾਈ ਗੁਰਵਿੰਦਰ ਦੇ ਟਰੈਕਟਰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਜਾਇਜ਼ ਜਿਹਾ ਰੇਟ ਪੁੱਛਣ ਦੀ।
ਹਾਂ।
ਜੇ ਨਾ ਦੱਸਿਆ ਫਿਰ ਆਪਾਂ ਘਰ ਬਾਈ ਪਾ ਦਾਂਗੇ।
ਹਾਂ।
ਠੀਕ ਹੈ ਨਾ ਗੁਰਵਿੰਦਰ? ਜੇ ਤਾਂ ਵੇਚਣੇ ਆ, ਰੇਟ ਬੋਲੀਂ ਜਾਇਜ਼। ਝੋਨੇ ਹੋਏ ਆ ਐਤਕੀ ਥੋੜੇ ਜਿਹੇ ਘੱਟ।
ਹਾਂ।
ਘੱਟ ਕਮਾ ਲਓ, ਸੇਵਾ ਕਰ ਲਓ। ਇਹ ਨਹੀਂ? ਕਿਵੇਂ ਗੁਰਵਿੰਦਰ?
ਠੀਕ ਠਾਕ, ਵਧੀਆ।
ਚੜ੍ਹਦੀ ਕਲਾ ਚ ਆ? ਸਭ ਤੋਂ ਪਹਿਲਾਂ ਨਾ ਭੁੱਲਰ ਆ ਗਿਆ 2016 ਮਾਡਲ। ਟਾਇਰ ਤਾਂ ਪਿਛਲੇ ਜਮਾਂ ਹੀ ਨਵੇਂ ਪਾਈ ਫਿਰਦਾ। ਕੱਲ ਪਾਏ ਆ?
ਹਾਂ, ਕੱਲ ਹੀ ਪਾਏ।
ਕੱਲ ਪਾਏ। ਬਿੱਲ ਤਾਂ ਮਿਲ ਹੀ ਜਾਣਾ।
ਬਿੱਲ ਮਿਲੂਗਾ, ਜਮਾ ਤਾਜ਼ੇ।
BKT ਦੇ ਬਿਲਕੁਲ ਤਾਜ਼ੇ ਟਾਇਰ ਆ ਵੀਰੇ, ਤਾਜ਼ੇ ਕੀ ਟਰੈਕਟਰ ਹੀ ਬਹੁਤ ਸੋਹਣਾ ਬਾਈ।
ਬਹੁਤ ਜ਼ਿਆਦੇ ਨਵਾਂ।
20 ਮਾਡਲ ਵਰਗਾ ਪਿਆ। ਤੇ ਇਹਦੀ ਛਤਰੀ ਛੁਤਰੀ ਗੁਰਵਿੰਦਰ?
ਛਤਰੀ ਨਹੀਂ ਆਈ ਜੀ ਇਹਦੇ, ਐਵੇਂ ਹੀ ਹੈ।
ਦੇਣੀ ਪਊਗੀ।
ਤੇਲ ਛਤਰੀ ਤਾਂ ਐਵੇਂ ਜੀ।
ਹੈ।
ਕੋਈ ਨਹੀਂ, ਆਪਾਂ ਉਹੋ ਜਿਹੇ ਪੈਸੇ ਕੋਈ ਨਹੀਂ, ਫਿਰ ਦੁਕਾਨ ਤੋਂ ਲੈ।
ਨਹੀਂ, ਨਹੀਂ, ਦੁਕਾਨਾਂ ਤੇ ਪਈਆਂ ਵੀਰੇ। ਲੈ ਦੇਗਾ?
ਕੋਈ ਨਹੀਂ।
ਦੇ ਦੇਗਾ?
ਦੇ ਦੇਂਗੇ।
ਬਾਈ ਡੰਡਾ ਫੱਟੀ ਹੈਗੀ ਆ।
ਹਾਂਜੀ।
ਤੇ ਰੇਟ ਬੜਾ ਲਿਖੀ ਬੈਠਾ ਯਾਰ।
ਰੇਟ ਬਈ ਸਾਰੀ ਚੀਜ਼ ਦੇਖਿਆ
ਡਬਲ ਡਿਸਟ੍ਰੀਬਿਊਟਰ ਆ ਬਾਈ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ।
ਰੰਗ ਦੇਖ ਟਰੈਕਟਰ ਦੇ।
ਰੰਗ ਲਾਹ ਲਾ ਬਾਈ, ਜੇ ਬਾਹਲਾ ਤਾਂ ਹੈ।
ਹੈਗਾ ਕਿ ਹੈ ਨਹੀਂ ਇਹ ਤਾਂ।
ਲਾਹ ਲਾ, ਲਾਹ ਲਾ।
ਉਹ ਦੇਖ।
ਯਾਰ ਲਾਹ ਲਾ ਮੈਂ ਲਾਹ ਲਾ, ਉਹ ਲਾਹ ਲਾ।
ਲਾਲ ਪਈ ਆ।
ਪੈਸੇ ਵੀ ਦੇਖੀਂ ਫਿਰ, ਝੋਲਾ ਭਰ ਕੇ ਆਉਂਦਾ। ਪੈਸਿਆਂ ਦੀ ਨਹੀਂ ਕਹਿੰਦੇ, ਆਹ ਦੇਖੋ ਨਵੇਂ ਆ। 2016 ਮਾਡਲ, 5.35 ਲਿਖੀ ਬੈਠਾ, ਕਿੰਨੇ ਦਾ?
ਇਹ ਦੇ ਦਾਂਗੇ 5.15 ਦਾ।
4,90,000 ਕਹਿ ਭਰਾਵਾ।
90 ਦਾ ਤਾਂ ਧੱਕਾ ਯਾਰ, ਦੇਖੋ ਇੱਧਰ। ਨੋਜ਼ਲਾਂ ਨੂੰ ਚਾਬੀ ਨਹੀਂ ਲੱਗੀ।
ਯਾਰ ਗੁਰਵਿੰਦਰਾ ਯਾਰ, ਮੇਰੀ ਗੱਲ ਸੁਣ ਲੈ। ਉਹ ਪਤੰਦਰਾ ਉਰੇ ਆ ਜਾ ਤੂੰ, ਉਹ ਬਥੇਰਾ ਕੁਛ ਤਾਈਓ ਇੰਨਾ ਸੋਹਣਾ, ਤਾਈਓ ਤਾਂ 90 ਕਹਿ, ਮੈਂ 4.5 ਕਹਿ ਜਾਂਦਾ। ਕਿੰਨੇ ਦਾ?
10 ਦਾ ਦੇ।
ਨਾ।
ਨਹੀਂ ਹੁਣ ਤਾਂ
ਪੂਰੇ 5 ਲੱਖ ਦਾ ਲੈ ਜਾਓ ਬਾਈ, ਕੁਛ ਮਰੀ ਜਾਵੇ ਇਹ। ਬਾਕੀ ਮੌਕੇ ਤੇ ਯਾਰ ਕੋਈ ਸਹੁੰ ਨਹੀਂ ਖਾਧੀ, ਪੂਰਾ 5 ਲੱਖ ਪਾਵਾਂਗੇ ਤਾਂ ਚੌਂਕਾ।
ਨਹੀਂ, ਟੱਪ ਕੇ ਹੋਊਗਾ, ਥੱਲੇ ਨਹੀਂ ਹੁੰਦਾ ਕੋਈ।
ਪੂਰੇ 5 ਦਾ ਲੈ ਜਾਓ।
ਕੋਈ ਗੱਲ ਨਹੀਂ ਯਾਰ।
ਬਾ ਬੋਲ ਨਾ ਓਏ। ਉਸ ਤੋਂ ਬਾਅਦ 14 ਮਾਡਲ ਆ ਵੀਰੇ, ਟਾਇਰ ਇਹਦੇ ਹੈਗੇ ਬਾਈ 80 85 ਪੈਸੇ, ਹਨਾ?
ਹਾਂਜੀ।
ਟਰੈਕਟਰ ਖੈਰ ਸੋਹਣਾ ਬਹੁਤ ਹੈ ਵੀਰੇ। ਤੇ ਅੱਛਾ ਬਾਈ, ਪਹਿਲਾਂ ਕਹੇ ਨਾ, ਜਿਹੜੇ 12 ਮਾਡਲ ਤੋਂ ਉੱਪਰ ਹੋਣਗੇ ਬਾਈ, ਉਹਨਾਂ ਦੇ ਲੋਨ ਵੀ ਹੋ ਜੂਗਾ ਤੇ ਪੁਰਾਣੇ ਵੀ ਕੱਟੇ ਜਾਣਗੇ ਸਾਰੇ, ਸਾਰਿਆਂ ਚ, ਠੀਕ ਹੈ ਜੀ।
ਹਾਂਜੀ।
ਸਾਰਾ ਪੂਰਾ ਸੋਹਣਾ ਟਰੈਕਟਰ ਆ ਬਾਈ, 2014 ਮਾਡਲ ਆ।
ਵਿਖਾ ਦੇ, ਵਿਖਾ ਦੇ ਕੋਈ।
ਬਾਈ ਜੀ ਕਰਾ ਦਾਂਗੇ, ਲੋਨ ਵੀ ਕਰਾ ਦਾਂਗੇ। ਤੂੰ ਉਹਨੂੰ ਕਦੇ ਉਹ ਮਾਰੋ ਵਿੱਚ ਕੱਟ ਲਾਂਗੇ, ਜਾਓ ਤੁਸੀਂ ਟਰਾਈ ਮਰਵਾਓ। ਠੀਕ ਹੈ ਜੀ। ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ। ਠੀਕ ਹੈ ਜੀ। ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਭੁੱਲਰਾ। ਤੇ ਹੁਣ ਆ ਜਾਂਦੇ ਆਪਾਂ
ਕਿਰਲੋਸਕਰ ਇੰਜਣ ਹੈ ਜੀ।
ਕਿਰਲੋਸਕਰ ਇੰਜਨ ਆ ਬਾਈ ਕਹਿੰਦਾ।
ਲੋਨ ਪਤਾ ਕਰ ਦਿੰਦੇ ਮਾੜਾ ਟਰੈਕਟਰ ਦੇਖ ਲਓ 16 ਮਾਡਲ।
14 ਮਾਡਲ 475। ਓਏ ਆ ਜਾ ਓਏ ਤੂੰ ਉਰੇ ਆ ਜਾ। 4,72,000 ਲਿਖੀ ਬੈਠਾ, ਕਿੰਨੇ ਦਾ ਹੈ?
ਕਿਰਲੋਸਕਰ ਵੀ ਲਿਖਿਆ ਥੱਲੇ, ਕਿਰਲੋਸਕਰ ਵੀ ਲਿਖਿਆ।
ਉਹ ਤਾਂ ਮੈਂ ਸੁਣ ਗਿਆ ਯਾਰ।
ਹਰਿਆਣਾ ਨੰਬਰ, ਫਸਟ ਓਨਰ ਦਾ ਟਰੈਕਟਰ, ਐਨਓਸੀ ਦਊ।
ਐਨਓਸੀ ਦੇਂਗਾ? ਠੀਕ ਆ,
ਉਹ ਵੀ ਹਰਿਆਣਾ ਨੰਬਰ ਹੈ, ਫਸਟ ਓਨਰ।
ਓਕੇ। ਕਿੰਨੇ ਦਾ ਆ?
ਉਹਦੀ ਕਾਪੀ 17 ਚ ਨਹੀਂ ਹੈ।
ਕਿੰਨੇ ਦਾ?
ਇਹ ਦੇ ਦੇਂਗੇ 4.5 ਦਾ,
40,000 ਦਾ।
4.5 ਦਾ ਦੇ ਦੇਂਗੇ। ਟਰੈਕਟਰ ਬੜਾ ਚੰਗਾ, ਚਲਾ ਕੇ ਦੇ, ਚਲਾ ਕੇ ਦੇਖੋ ਕੋਈ ਨਹੀਂ, ਮਗਰ ਮਾੜਾ ਮੋਟਾ ਕਰ ਲਾਂਗੇ।
40,000। ਬੋਲ ਯਾਰ, ਛੇਤੀ ਬੋਲ। 40,000 ਦਾ। 40,000, 40,000 ਦਾ।
40 ਦਾ ਨਹੀਂ, ਮਾੜਾ ਮੋਟਾ ਕਰ, 45 ਦਾ ਦੇ ਦਾਂਗੇ।
ਮੈਂ ਨਹੀਂ ਤੁਰਦਾ ਇੱਥੋਂ, ਕਹਿ 40,000 ਦਾ। ਮੈਂ ਨਹੀਂ, ਤੂੰ 40,000 ਕਹਿ ਯਾਰ, ਮੈਂ ਤੁਰਦਾ ਨਹੀਂ ਗੁਰਵਿੰਦਰ ਯਾਰ।
ਨਹੀਂ ਕੋਈ ਨਹੀਂ ਆ ਜਾ,
ਤੂੰ 40,000 ਕਹਿ ਯਾਰ।
ਕੋਈ ਨਹੀਂ, ਕਰ ਲਾਂਗੇ,
ਨਾ ਨਾ, ਕੋਈ ਨਹੀਂ, ਕੋਈ ਨਹੀਂ ਤਾਂ ਭੈਣ ਚੋਦ ਦੀ ਲੜਾਈ ਏ।
ਚੱਲ ਕਰ ਲਾਂਗੇ, 40 ਦਾ ਦੇ ਦਾਂਗੇ ਤੇਰੇ ਕਹਿਣ ਤੇ।
ਲੈ 40,000 ਤੇਰੇ ਕਹਿੰਦੇ। ਲੈ ਬਾਈ, ਉਦੋਂ ਬਾਅਦ ਦੇ ਵਿੱਚ ਸੋਨਾਲੀਕਾ ਆ ਗਿਆ ਬਾਈ, 2014 ਮਾਡਲ ਆ, ਮਾਡਲ ਹੀ 14। ਟਰੈਕਟਰ ਦੀ ਕੰਡੀਸ਼ਨ 17 18 ਵਰਗਾ ਪਿਆ।
ਉਹਦੇ ਨਾਇਆ ਹੈ ਨੀ, ਉਹਦੇ ਸਾਦਾ, ਉਹਦੇ ਨਾਇਆ।
ਆਹ ਦੇ ਪੈਸਾ ਤਾਂ ਪਿੱਛੇ
ਨਾਇਆ ਸਾਦਾ ਕਿੱਥੇ ਆ?
ਬਾਕੀ ਮਿਲਦੇ ਆ।
ਹਾਂ, ਦੋ ਅੱਖਰ ਨਹੀਂ ਮਿਲਦੇ, ਬਾਕੀ ਆਏ ਆ। ਤੂੰ ਆਈ ਜਾ ਮਾੜਾ ਜਿਹਾ।
ਮੈਂ ਆਉਣਾ, ਇੱਕ ਮਿੰਟ ਖੜ, ਤੂੰ ਆ ਫੜ। ਮੈਂ ਆਉਣਾ। ਠੀਕ ਹੈ, ਟਰੈਕਟਰ ਹੈਗਾ 17 18 ਵਰਗਾ ਬਾਈ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ। ਡਿਸਟ੍ਰੀਬਿਊਟਰ ਹੈਗਾ ਹਨਾ ਗੁਰਵਿੰਦਰ? ਡਿਸਟ੍ਰੀਬਿਊਟਰ ਹੈਗਾ ਨਾ ਇਹ?
ਕੀ ਭਾਲਦਾ?
ਡਿਸਟ੍ਰੀਬਿਊਟਰ ਹੈ ਨਾ ਇਹ?
ਹਾਂ, ਡਿਸਟ੍ਰੀਬਿਊਟਰ ਸੋਨਾਲੀਕਾ ਰੀਜਨਲ ਆਉਂਦਾ ਜਿਹੜਾ
ਡਬਲ ਡਿਸਟ੍ਰੀਬਿਊਟਰ ਆ ਬਾਈ। ਠੀਕ ਹੈ, ਪਾਵਰ ਸਟੀਅਰਿੰਗ ਹੈ, ਡਬਲ ਕਲਚ ਹੈ, ਡੀਸੀ ਮਾਡਲ ਆ, RX ਦੇ ਵਿੱਚ 750। 4,23,000 ਲਿਖੀ ਬੈਠਾ, ਕਿੰਨੇ ਦਾ?
ਹਾਂਜੀ, 4 ਲੱਖ ਦਾ ਜੀ ਤੁਹਾਡੇ,
90,000, 390,
ਕੋਈ ਨਹੀਂ ਦੇ ਦੇ।
85,000 ਦਾ ਲੈ ਜਿਓ।
ਨਹੀਂ, 85 ਦਾ ਨਹੀਂ, 90 ਦਾ, 90 ਦਾ
85 ਪਰੇ ਬਜਾ ਨੂੰ, 85,000 ਦਾ ਲੈ ਜਿਓ।
ਹਾਂ ਜੀ।
ਕੁਛ ਕਰੀ ਜਾਵੇ, ਆ ਜਾਓ, ਬੋਲਿਆ ਨਾ ਕਰ ਬਾਲਾ ਯਾਰ। ਲੈ ਬਾਈ, ਉਸ ਤੋਂ ਬਾਅਦ 16 ਮਾਡਲ ਫੇਰ ਆ ਗਿਆ ਇੱਕ। ਕਨੋਪੀ ਕਨੂਪੀ ਲੱਗੀ ਆ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ, ਡਬਲ ਡਿਸਟ੍ਰੀਬਿਊਟਰ ਆ, ਇੰਜਨ ਮਾਲੀ ਆ। ਠੀਕ ਹੈ, ਪਿਛਲੇ ਅਪੋਲੋ ਦੇ ਟਾਇਰ ਆ ਬਾਈ, ਮੂਹਰਲੇ ਚਾਰੇ ਅਪੋਲੋ ਦੇ ਆ।
16 ਦੇ ਟਾਇਰਾਂ 'ਚ, 16 ਦੇ ਟਾਇਰ,
16 ਵਾਲੇ ਆ ਬਾਈ, 16 ਵਾਲੇ ਟਾਇਰ ਆ ਬਾਈ।
16 ਵਾਲੇ ਨਵੇਂ ਵਰਗੇ ਟਾਇਰ,
ਟਾਇਰ ਹੈਗੇ 85 90 ਪੈਸੇ ਤੇ ਸਾਰਾ ਓਰੀਜਨਲ ਟਰੈਕਟਰ, ਖੈਰ ਸੋਹਣਾ ਬਾਈ। HR 22 M 4640 number ਆ ਤੇ ਲਿਖੀ ਬੈਠਾ ਜੁੱਤੀ ਝਾੜ ਕੇ ਚੜੀ।
first owner.
ਜੇ ਬਾਈ ਕਿਸੇ ਬਾਹਰ ਵਾਹੁੰਦਾ ਹੋਇਆ ਫੇਰ ਜੁੱਤੀ ਕਿਵੇਂ ਝਾੜੂਗਾ?
ਓਏ ਉਹ ਤਾਂ ਅਗਲੇ ਦੀ ਮਰਜ਼ੀ ਹੈ, ਕਰਾ ਦੇ ਕੇ ਕੋਈ ਪੈਸੇ ਲਾ ਦੇ ਅਗਲੇ।
<laughs> ਲੈ ਬਾਈ, 16 ਮਾਡਲ 532 ਲਿਖੀ ਬੈਠਾ, ਕਿੰਨੇ ਦਾ?
15 ਆਸੇ ਪਾਸੇ ਤਾਂ ਵੀ ਦੇਖ, ਆਸੇ ਪਾਸੇ ਤਾਂ ਵੀ ਦੇਖ।
ਲੁੱਤ ਪੁਣਾ ਜਿਹਾ ਨਾ ਕਰ ਯਾਰ ਤੂੰ ਮੇਰੇ ਨਾਲ। ਤੂੰ ਐਂ ਕਰੇ ਇੰਨੇ ਦਾ
10 ਦਾ ਦੇ ਦੇ।
ਨਾ, ਐਂ ਕਹੇ ਇੰਨੇ ਦਾ 90 95 95 ਪੂਰੇ 5 ਲੱਖ ਦਾ ਲੈ ਜੂਗਾ।
ਨਾ ਨਾ,
ਮੇਰਾ
ਉਹ ਕਿਹਦਾ 35?
ਇਹ ਨਹੀਂ ਆਪਣਾ, ਆਪਣੇ ਅਚਾਰੀ ਅੱਜ
ਨਹੀਂ ਯਾਰ, 35 ਪਾਉਂਗਾ ਮੈਂ। ਕਿਹਦਾ ਉਹ? ਕਿਹਦਾ ਬਾਈ 35 ਉਹ?
ਤਾਂ 35 ਤੇਰਾ ਉਹ।
ਉਹ 35 ਕਿਹਦਾ ਉਹ? ਉਹ 35। ਹਾਂ, ਖੜਾ ਹੋ। ਇਹਦੇ ਫੋਨ ਵਾਲੇ ਹੁੰਦੇ, ਮੈਂ ਤਾਂ ਕਿਹਾ ਤੈਨੂੰ। ਉਸ ਤੋਂ ਬਾਅਦ ਦੇ ਵਿੱਚ ਨਾ ਬਾਈ ਤੁਸੀਂ ਫੋਨ ਕਰਦੇ ਹੁੰਦੇ ਆ, 735 ਚਾਹੀਦਾ। ਆ ਖੜਾ ਜੀ 735 ਐਫ ਹੈ ਜੀ, 2007 ਮਾਡਲ ਆ, ਸਰਦੂਲਗੜ੍ਹ ਦਾ ਨੰਬਰ ਆ ਬਾਈ, PV 51। ਜੇ ਟਾਇਰਾਂ ਦੀ ਗੱਲ ਕਰੀਏ ਬਾਈ, 70 65 70 70% ਹੈਗੇ ਆ। ਠੀਕ ਹੈ ਜੀ। ਉਹ ਗੇਅਰ ਇੰਜਨ ਦਾ ਕਿਵੇਂ ਆ? ਉਹ ਹੈਲੋ, ਗੇਅਰ ਇੰਜਨ ਦਾ ਕਿਵੇਂ ਆ?
ਕਿਵੇਂ?
ਗੇਅਰ ਇੰਜਨ ਦਾ ਕਿੱਦਾਂ?
ਗੇਅਰ ਇੰਜਨ ਦਾ ਵਧੀਆ, ਬਾਹ ਕੇ ਲੈ ਜਾ।
ਓਕੇ ਆ। ਤੇ ਡੰਡਾ ਫੱਟੀ?
ਸਾਰਾ ਕੁਝ ਨਾਲ ਆ।
ਡੰਡਾ ਫੱਟੀ ਸਭ ਕੁਝ ਨਾਲ ਆ ਬਾਈ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਾਓ। ਤੇ ਰੇਟ ਲਿਖੀ ਬੈਠਾ 2,45,000। ਓਏ ਇਹਦਾ ਤੂੰ 744 ਵਾਲਾ ਰੇਟ ਲਿਖੀ ਬੈਠਾ।
35 ਮਿਲਦੇ ਹੀ ਨਹੀਂ ਪੰਜਾਬ ਨੰਬਰ।
ਮਿਲਦੇ ਕਿਉਂ ਨੀ? ਤੂੰ ਤਾਂ ਤੇ ਮਿਲਣ ਵਾਸਤੇ ਖੜਾ।
ਵਧੀਆ ਪਿਆ 99 2000 ਵਿਕਿਆ 2 ਲੱਖ ਦਾ ਹੈ।
ਕਿੰਨੇ ਦਾ ਦੇਣਾ? ਕਿੰਨੇ ਦਾ? ਕਿੰਨੇ ਦਾ?
2,20,000 ਰੁਪਇਆ ਦੇ ਦਾਂਗੇ।
ਲੈ ਵੀ ਤੂੰ ਵੀ ਮਾੜਾ ਹੁੰਦਾ ਭੈਣ ਦਾ ਨਾ।
ਇੰਨੇ ਕੁ ਦਾ ਤੈਨੂੰ ਪਤਾ 98 99 ਪੈ ਗਿਆ।
ਕਿੰਨੇ ਦਾ? ਕਿੰਨੇ ਦਾ?
2.20 ਦਾ ਦੇ ਦਾਂਗੇ।
ਜਾਇਜ਼ ਜਿਹਾ ਕਿੰਨਾ?
ਕੋਈ ਨਹੀਂ, ਕਰ ਦਾਂਗੇ ਮਾਨ ਤਾਨ।
ਨਹੀਂ ਹੁਣੀ ਕਰ, ਵੀਡੀਓ ਚੱਲੀ ਜਾਂਦੀ ਆ।
ਕੋਈ 5-4000 ਘੱਟ ਦੇ ਦਾਂਗੇ, ਤੇਰੀ ਵੀਡੀਓ ਦੇਖ ਕੇ ਆਊ ਬੰਦਾ।
2,05,000 ਦਾ ਕਹਿੰਦਾ।
2-5 ਦਾ ਘੱਟ ਹੈ, ਪਰ ਜੇ ਤੂੰ ਬੜਾ ਹੈ।
ਕਹਿ ਦੇ ਯਾਰ, ਕਹਿ ਦੇ, ਕਹਿ ਨਾ ਪੰਜ ਕਹਿ।
ਚੱਲ 10,000 ਦਾ ਲੈ ਜੀ। ਚੱਲ ਲੈ ਜੀ।
ਲੈ ਵੀ 2,05,000 ਦਾ ਲੈ ਜਾਓ, ਬਾਕੀ ਮੌਕਾ ਦੇਖਾਂਗੇ।
ਇਹ ਸ਼ਰਮੇ ਦਾ ਮਾਨ ਤਾਨ ਕੀਤਾ।
ਹੋਰ ਕਿਹੜਾ ਆਪਣਾ? ਤੇਰਾ ਮੋਬਾਈਲ ਨੰਬਰ ਬੋਲ ਸੱਚ।
ਆਹੀ ਹੈ ਮੇਰੇ ਕੋਲ। 6239837418, 6239837418।
ਪਿੰਡ ਕਿਹੜਾ ਤੇਰਾ?
ਭਾਈ ਬਖਤੌਰ।
ਭਾਈ ਬਖਤੌਰ। ਟਰੈਕਟਰ ਕਿੱਥੇ ਹੋਊਗਾ?
ਭਾਈ ਬਖਤੌਰ।
ਭਾਈ ਬਖਤੌਰ ਹੋਊਗਾ ਬਾਈ। ਜੇ ਕੋਈ ਹੋਰ ਛੋਟਾ ਟਰੈਕਟਰ ਲੈਣਾ ਉਹ ਵੀ ਹੁੰਦੇ।
265 ਖੜਾ, 275 ਖੜਾ, 7-8 ਮਾਡਲ ਟਰੈਕਟਰ ਹੁੰਦੇ ਆ।
265 ਖੜਾ, 275 ਖੜਾ ਬਾਈ ਕੋਲੇ। 7-8 ਟਰੈਕਟਰ ਹੁੰਦੇ ਆ ਬਾਈ ਕੋਲੇ, ਹੁੰਦੇ ਛੋਟੇ ਆ, 2 ਲੱਖ ਤੋਂ ਥੱਲੇ, 2 ਲੱਖ ਤੋਂ ਥੱਲੇ ਜਾਂ 2, 2.25 ਇੱਥੋਂ ਤੱਕ ਹੀ ਹੁੰਦਾ ਬਾਈ ਜੁਗਾੜ ਇਹਦੇ ਕੋਲੇ।
7-8 ਮਾਡਲ ਤੱਕ। ਹਾਂ ਹਾਂ
ਠੀਕ ਆ, ਬਾਈ ਨੂੰ ਫੋਨ ਕਰ ਲਿਓ। ਮਹਿੰਦਰਾ ਕੰਪਨੀ ਦੇ ਟਰੈਕਟਰ ਵੱਧ ਲੈਂਦਾ ਇਹ।
ਹਾਂ, 265, 275, 475 ਹੁੰਦਾ।
ਹਾਂ, ਠੀਕ ਹੈ ਗੱਲ। ਤੇ ਉਹ ਕਿਹਦਾ ਆ? ਕਿਹਦਾ ਜੀ? ਉਹ ਤੋਂ ਬਾਅਦ ਆਸ਼ਾ ਟਰੈਕਟਰ ਆ ਗਿਆ ਬਾਈ। ਠੀਕ ਹੈ ਗੱਲ। 99 ਮਾਡਲ ਆ, 2 ਮਿੰਟ ਖੜ ਜਾ। 99 ਮਾਡਲ ਟਰੈਕਟਰ ਖੈਰ ਸੋਹਣਾ ਬਾਈ। ਟਾਇਰ ਟੱਪਾ ਪਿਛਲੇ ਅੱਧੇ ਕਾ ਬੂਈ ਬਾਈ, ਮੂਹਰਲੇ 40 ਕੁ ਪੈਸੇ ਆ, ਮੂਹਰਲੇ ਤਾਂ ਪਾਉਣੇ ਪੈਣਗੇ। ਪੰਜਾਬ ਨੰਬਰ ਦੇ ਵਿੱਚ ਆ ਬਾਈ। ਤੇ ਊਂ ਵੈਸੇ ਸੈਲਫ ਸਟਾਰਟ ਆ, ਕੰਟਰੋਲ ਲਿਫਟ ਆ। 97,000 ਲਿਖਿਆ ਚਾਚਾ, ਕਿੰਨੇ ਦਾ?
90,000।
90,000 ਦਾ ਕਹਿੰਦਾ ਬਾਈ। ਬਾਕੀ ਤੁਸੀਂ ਆ ਕੇ ਬਾਈ ਨਾਲ ਗੱਲ ਕਰ ਲਿਓ, ਜੇ ਕੋਈ ਮਾਨਤਾਨ ਹੁੰਦਾ ਹੋਇਆ ਤਾਂ ਜ਼ਰੂਰ ਕਰੂਗਾ। ਮੋਬਾਈਲ ਨੰਬਰ ਕਿੰਨਾ ਬਾਈ?
ਉਹ ਇਹ ਹੋਰ, ਉਹ ਮੁੰਡੇ ਦਾ ਕਰ। ਆਪਣਾ ਉਹ ਬੜਾ
ਠੀਕ ਹੈ, ਆ ਗਈ ਦਾ ਬਾਈ,
ਇਹ ਵੀ ਹੈ ਨਹੀਂ ਬੰਦਾ।
ਇਹ ਵੀ ਹੈ ਨਹੀਂ ਬਾਈ। ਉਸ ਤੋਂ ਬਾਅਦ 735 ਆ ਬਾਈ, ਟਰੈਕਟਰ ਖੈਰ ਸੋਹਣਾ, PB 51 Sardulgarh ਦਾ ਨੰਬਰ ਆ ਬਾਈ। ਟਾਇਰ ਟੱਪਾ 40 ਕੁ ਪੈਸੇ ਆ ਵੀਰੇ। ਬਾਕੀ ਓਰੀਜਨਲ ਵਾਲਾ ਸਾਰਾ ਸੋਹਣਾ ਖੈਰ ਟਰੈਕਟਰ ਆ, ਜਿਹਨੇ ਤੇ ਕੋਈ ਛੋਟੀ ਖੇਤੀ ਵਾਸਤੇ ਲੈਣਾ ਬਹੁਤ ਵਧੀਆ ਹੁੰਦਾ। ਸਵਰਾਜ ਬ੍ਰਾਂਡ ਤਾਂ ਉਦਾਂ ਹੀ ਘੈਂਟ ਹੁੰਦਾ ਪ੍ਰੋਗਰਾਮ ਆ। ਠੀਕ ਹੈ ਗੱਲ। ਤੇ ਗੇਅਰ ਇੰਜਨ ਦਾ ਚਾਚਾ ਜੀ ਕਿਵੇਂ ਆ?
ਸਹੀ ਆ।
ਸਹੀ ਹੈ ਬਾਈ, ਗੇਅਰ ਇੰਜਨ ਦਾ ਓਕੇ ਆ ਬਾਈ, ਚਲਾ ਕੇ ਆਪਣੀ ਤਸੱਲੀ ਕਰਕੇ ਲਿਜਾ ਸਕਦੇ ਹੋ, ਹਨਾ ਜੀ?
ਹਾਂ ਹਾਂ, ਲਿਆ ਸਕਦੇ, ਲਿਆ ਸਕਦੇ।
ਹਨਾ ਜੀ। ਤੇ 95 ਮਾਡਲ ਆ, 1,30,000 ਲਿਖੀ ਬੈਠੋ ਜੀ, ਕਿੰਨੇ ਦਾ?
ਇੱਕ 15 ਦਾ।
ਚਾਹ ਦੇ 1 ਲੱਖ 10 10, 1 ਲੱਖ ਤੇ 5000 ਦਾ ਕਹਿਣਾ ਚਾ ਇਹ ਨਾ ਯਾਰ ਚਾਚਾ ਜੀ ਮਾਨਤਾਨ, ਚੱਲ ਮਾਨਤਾਨ ਕਰ ਚਲੋ 10 ਤੋਂ ਮਾਨਤਾਨ ਕਰ ਦੇਗਾ, ਕਰ ਦੇਗਾ, ਕਰ ਦੇਗਾ ਮੌਕੇ ਤੇ 9।
10 ਦਾ 10 ਨਹੀਂ, ਆ ਇਹਨੇ ਆਪ ਨੂੰ ਵੀ ਨਹੀਂ ਪਿਆ, ਆਪ ਨੂੰ ਵੀ ਨਹੀਂ ਪਿਆ ਹੋਣਾ ਹੈ। 10 ਚ ਹੁੰਦਾ ਨਹੀਂ, ਹੁੰਦਾ ਮੈਂ ਹੁੰਦਾ ਨਹੀਂ। 1 ਲੱਖ 12 ਦਾ ਆਪ ਖਰੀਦਾ।
ਅੱਛਾ, ਘੱਟ ਨਾ ਦੇ ਰਹੇ ਆ।
ਹਾਂ, 97804 96397।
ਅੱਛਾ, ਮੋਬਾਈਲ ਨੰਬਰ? ਅੱਛਾ, ਲਓ ਜੀ, ਬਾਈ ਦਾ ਪਿੰਡ ਆ ਤਲਵੰਡੀ ਸਾਬੋ। ਜੇ ਕਿਸੇ ਨੇ ਟਰੈਕਟਰ ਪਸੰਦ ਆ, ਬਾਈ ਨੂੰ ਫੋਨ ਕਰ ਲਿਓ, ਚਲਾ ਕੇ ਤਸੱਲੀ ਕਰਕੇ ਆਪਦਾ ਲੈ ਜਾਓ। ਪੰਜਾਬ ਨੰਬਰ ਦੇ ਵਿੱਚ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਹੀ। ਠੀਕ ਹੈ ਜੀ ਗੱਲ। ਤੇ ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala। ਠੀਕ ਹੈ ਗੱਲ। ਇੰਸਟਾਗ੍ਰਾਮ ਤੇ ਵੀ Bhullar Talwandi Sabo ala, YouTube ਤੇ ਸੱਚ ਸੌਰੀ। ਤੇ ਮੇਰਾ WhatsApp number 8872945145, calling number 9478845145 ਬਾਈ ਜੀ। ਠੀਕ ਹੈ ਵੀਰੇ, ਤੇ ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਸਰ।